ਦੇਸ਼ ਸੇਵਕ ਦੇ ਧਰਮ ਨਿਰਪੱਖ, ਲੋਕ ਪੱਖੀ ਤੇ ਮਿਆਰੀ ਪੱਤਰਕਾਰੀ ਦੇ ਸਫ਼ਰ ਦੇ 29 ਵਰ੍ਹੇ ਪੂਰੇ ਹੋਣ ਤੇ ਸਥਾਨਕ ਸੈਕਟਰ 29D ਦੇ ਬਾਬਾ ਸੋਹਣ ਸਿੰਘ ਭਕਨਾ ਭਵਨ ਵਿਖੇ ਸਮਾਗਮ ਕਰਵਾਇਆ ਗਿਆ, ਜੋ ਕਿ ਸੀਪੀਆਈਐਮ ਦੇ ਕੌਮੀ ਜਨਰਲ ਸਕੱਤਰ ਕਾਮਰੇਡ ਸੀਤਾਰਾਮ ਯੇਚੁਰੀ ਨੂੰ ਸਮਰਪਿਤ ਸੀ। ਸਮਾਗਮ ਦੇ ਵਿੱਚ ਕਾਮਰੇਡ ਯੇਚੁਰੀ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦਿਆਂ ਸਾਬਕਾ ਮੈਂਬਰ ਪਾਰਲੀਮੈਂਟ ਤੇ ਸ਼੍ਰੋਮਣੀ ਅਕਾਲੀ ਦਲ ਦੇ ਐਕਟਿੰਗ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੇ ਕਿਹਾ ਕਿ ਕਾਮਰੇਡ ਯੇਚੁਰੀ 'ਚ ਬੋਲਣ ਦੀ ਸਮਰੱਥਾ, ਦਲੇਰੀ ਤੇ ਕਾਬਲੀਅਤ ਸੀ। ਇਹ ਕਾਰਨ ਹੈ ਕਿ ਉਹਨਾਂ ਨੂੰ ਵਿਰੋਧੀ ਵੀ ਸੁਣਦੇ ਸੀ। ਉਹਨਾਂ ਕਿਹਾ ਕਿ ਉਹ ਪਾਰਲੀਮੈਂਟ ਦੇ ਵਿੱਚ ਸੀਪੀਆਈਐਮ ਦੇ ਪਾਰਲੀਮੈਂਟ ਮੈਂਬਰਾਂ ਨੂੰ ਆਮ ਮਿਲਦੇ ਰਹਿੰਦੇ ਸੀ। ਇਸ ਦੌਰਾਨ ਬਲਵਿੰਦਰ ਸਿੰਘ ਭੂੰਦੜ ਦੇ ਵੱਲੋਂ ਹੋਰ ਕੀ ਕੀ ਕਿਹਾ ਗਿਆ, ਆਓ ਇੱਕ ਵਾਰੀ ਸੁਣਦੇ ਹਾਂ।
ਸਟੇਜ ਤੇ ਬੈਠੀ ਹੋਈ ਸਾਰੀ ਲੀਡਰਸ਼ਿਪ, ਕਮਿਊਨਿਸਟ ਪਾਰਟੀ ਦੀ ਸੈਂਟਰ ਲੀਡਰਸ਼ਿਪ ਤੇ ਪੰਜਾਬ ਦੀਆਂ ਵੱਖ ਵੱਖ ਪਾਰਟੀਆਂ ਦੇ ਆਗੂ ਸਾਹਿਬਾਨ, ਸਾਰੇ ਜਿੰਨੇ ਤੁਸੀਂ ਆਏ ਹੋਏ ਵੀਰ ਹੋ, ਸਭ ਨੂੰ ਪਹਿਲਾਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਮਿਊਨਿਸਟ ਮੂਵਮੈਂਟ ਵਾਸਤੇ ਜੋ ਲਿਖਤੀ ਤੌਰ 'ਤੇ ਹਿੱਸਾ ਪਾਉਂਦਾ ਦੇਸ਼ ਸੇਵਕ, ਉਸ ਦੇ 29 ਸਾਲ ਪੂਰੇ ਹੋ ਗਏ ਨੇ। ਇੱਕ ਦਲੇਰਾਨਾ ਆਵਾਜ਼ ਜੋ ਨਿਰਪੱਖ ਹੋ ਕੇ ਲਿਖ ਸਕਦੀ ਹੈ, ਜੋ ਕਿ ਅੱਜ ਪ੍ਰੈਸ ਸਾਰੇ ਹਿੰਦੁਸਤਾਨ ਦਾ ਚੁੱਪ ਕਰ ਗਿਆ ਹੈ। ਕਾਰਨ ਤੁਹਾਨੂੰ ਸਭ ਨੂੰ ਪਤਾ ਹੈ, ਮੈਂ ਅੱਗੇ ਨਾ ਬੋਲਾਂ। ਦੂਸਰਾ ਕਾਮਰੇਡ ਜੇਚਰੀ ਜੀ, ਜਿਨ੍ਹਾਂ ਦਾ ਬਹੁਤ ਸਤਿਕਾਰ ਸਾਰੀ ਪਾਰਲੀਮੈਂਟ 'ਚ ਹਰ ਪਾਰਟੀ ਦਾ ਮੈਂਬਰ ਕਰਦਾ ਸੀ, ਲੀਡਰ ਕਰਦਾ ਸੀ, ਕਿਉਂਕਿ ਕਾਬਲ ਬਹੁਤ ਸਨ। ਜਦੋਂ ਬੋਲਦੇ ਸਨ ਤਾਂ ਜਿਹੜੇ ਉਲਟ ਵੀ ਬੋਲਦੇ ਸਨ, ਉਹ ਵੀ ਧਿਆਨ ਨਾਲ ਸੁਣਦਾ ਸੀ ਕਿ ਕੀ ਗੱਲ ਕਹਿ ਰਹੇ, ਤਾਂ ਕਿ ਮੈਂ ਉਸ ਤੋਂ ਕੁਛ ਪ੍ਰਾਪਤ ਕਰ ਸਕਾਂ। ਇਹ ਬੋਲਣ ਦੀ ਸਮਰੱਥਾ ਦਲੇਰੀ ਨਾਲ ਤੇ ਕਾਬਲੀਅਤ ਮਿਹਨਤ ਨਾਲ ਆਉਂਦੀ ਹੈ। ਕਿਸੇ ਕਿਸੇ ਨੂੰ ਰੱਬ ਦਿੰਦਾ, ਹਰ ਇੱਕ ਦੇ ਨਹੀਂ ਹੁੰਦੀ। ਇਸ ਕਰਕੇ ਤੁਹਾਨੂੰ ਮਾਣ ਹੋਣਾ ਚਾਹੀਦਾ ਕਿ ਕਾਮਰੇਡ ਸੁਰਜੀਤ ਸਿੰਘ ਤੋਂ ਬਾਅਦ ਕਾਮਰੇਡ ਜੇਚਰੀ ਦਾ ਬਹੁਤ ਉੱਚਾ ਸਥਾਨ ਸੀ, ਪਰ ਮੇਰਾ ਖਿਆਲ ਹੈ ਛੋਟੀ ਉਮਰ ਚਲੇ ਗਏ ਨੇ। ਤੁਹਾਨੂੰ ਅਫਸੋਸ ਹੈ, ਸਾਨੂੰ ਸਾਰਿਆਂ ਨੂੰ ਅਫਸੋਸ ਹੈ। ਸ਼ਰਧਾ ਸਤਿਕਾਰ ਆਪਾਂ ਭੇਟ ਕਰਦੇ ਹਾਂ। ਅੱਜ ਜੋ ਆਪਾਂ ਇੱਥੇ ਸਾਰੇ ਬੈਠੇ ਹਾਂ, ਕਾਮਰੇਡ ਬਾਸੂ ਜੀ ਬੈਠੇ ਨੇ ਤੁਹਾਡੇ ਲੀਡਰ ਸਾਹਿਬਾਨ, ਤਕਰੀਬਨ ਅਸੀਂ ਵੀ ਇਕੱਠੇ ਰਹੇ ਹਾਂ, ਅਸੀਂ ਤਾਂ ਕਮੇਟੀਆਂ ਦੇ ਮੈਂਬਰ ਵੀ ਇਕੱਠੇ ਰਹੇ ਹਾਂ।
ਕਾਮਰੇਡ ਸਲੀਮ ਜੀ ਬੈਠੇ ਹੈ, ਇਹਨਾਂ ਨਾਲ ਬਹੁਤਾ ਨਹੀਂ ਲੇਕਿਨ ਪਾਰਲੀਮੈਂਟ 'ਚ ਅਸੀਂ ਇਕੱਠੇ ਰਹੇ ਹਾਂ। ਸੋ ਮੈਂ ਸਮਝਦਾ ਕਿ ਮੈਂ ਤਾਰੀਫ ਕਰਦਾ ਕਿ ਕਮਿਊਨਿਸਟ ਪਾਰਟੀ ਦਾ ਇੱਕ ਐਸਾ ਫੋਰਮ ਹੈ, ਜੋ ਵੀ ਮੈਂਬਰ ਸਾਹਿਬਾਨ ਤੁਹਾਡੇ ਆਉਂਦੇ ਨੇ, ਬਹੁਤ ਕਾਬਲੀਅਤ ਨਾਲ ਮਿਹਨਤ ਕਰਕੇ ਉੱਥੇ ਬੋਲਦੇ ਨੇ ਔਰ ਉਸ ਆਵਾਜ਼ ਦਾ ਲੋਕਾਂ 'ਚ ਅਸਰ ਹੁੰਦਾ ਹੈ, ਜੋ ਕਿ ਡੈਮੋਕ੍ਰੇਸੀ 'ਚ ਇੱਕ ਬਹੁਤ ਜ਼ਰੂਰੀ ਹੈ। ਅੱਜ ਅਸੀਂ ਸਾਰੇ ਇਕੱਠੇ ਹੋ ਕੇ ਇੱਥੇ ਦੇਸ਼ ਸੇਵਕ ਦਾ ਦਿਨ ਅਸੀਂ ਮਨਾ ਰਹੇ ਹਾਂ ਅਤੇ ਕਾਮਰੇਡ ਜੀ ਨੂੰ ਸ਼ਰਧਾ ਭੇਟ ਕਰ ਰਹੇ ਹਾਂ। ਉੱਥੇ ਕੁਛ ਦੇਸ਼ ਦੇ ਹਾਲਾਤ 'ਤੇ ਵਿਚਾਰ ਕਰ ਰਹੇ ਹਾਂ, ਜਿਹੜਾ ਕਿ ਜ਼ਰੂਰੀ ਹੈ। ਮਤਲਬ ਵੀ ਇਹੀ ਅੱਜ ਵਾਕਿਆ ਦਰੁਸਤ ਹੈ ਕਿ ਜੋ ਆਜ਼ਾਦੀ ਦਾ ਮਤਲਬ ਸੀ ਉਸ ਤੋਂ ਬੜੀ ਦੂਰ ਅਸੀਂ ਚਲੇ ਗਏ ਹਾਂ। ਇਹ ਧਰਮ ਨਿਰਪੱਖ ਦੇਸ਼ ਸੀ, ਅੱਜ ਬਿਲਕੁਲ ਹੀ ਜੇ ਮੈਂ ਕਹਿ ਦੇਵਾਂ, ਕਾਮਰੇਡ ਬਾਸੂ ਬਰਾੜ ਜੀ ਬੋਲ ਗਏ, ਮੈਂ ਤਾਂ ਸ਼ਾਇਦ ਇੱਦਾਂ ਨਹੀਂ ਬੋਲਣਾ ਚਾਹੁੰਦਾ ਸੀ, ਕਿਉਂਕਿ ਕਈ ਗੱਲਾਂ ਚੁੱਪ ਰੱਖਣੀਆਂ ਪੈਂਦੀਆਂ, ਮੂੰਹ ਚੋਂ ਨਿਕਲੀ ਦਾ ਅਰਥ ਵਿਰੋਧੀ ਕੁਛ ਹੋਰ ਕੱਢਦੇ ਨੇ। ਲੇਕਿਨ ਮੈਂ ਕਹਿ ਸਕਦਾ ਕਿ ਅੱਜ ਕੋਈ ਇਹ ਦੇਸ਼ ਧਰਮ ਨਿਰਪੱਖ ਰਹਿ ਨਹੀਂ ਗਿਆ, ਲਾਈਨ ਤੋਂ ਲਹਿ ਗਿਆ। ਕੋਈ ਇੱਥੇ ਆਰਥਿਕ ਪਾਲਿਸੀ 'ਤੇ ਬਹਿਸ ਨਹੀਂ ਹੁੰਦੀ, ਕੋਈ ਇੱਥੇ ਗਰੀਬੀ ਕਿਵੇਂ ਹਟਾਉਣੀ ਹੈ ਕੋਈ ਸੋਚ ਨਹੀਂ ਰਿਹਾ, ਕਿਵੇਂ ਸਾਡਾ ਦੇਸ਼ ਚੱਲ ਰਿਹਾ, ਲਾਅ ਐਂਡ ਆਰਡਰ ਕੀ ਹੈ ਕੋਈ ਸੋਚ ਨਹੀਂ ਰਿਹਾ, ਕਿਵੇਂ ਇੱਕ ਥਾਂ ਤੋਂ ਦੂਜੀ ਮਸੀਤ 'ਤੇ ਮੰਦਰ ਬਣਦਾ ਹੈ, ਕਿਵੇਂ ਇੱਕ ਥਾਂ ਤੋਂ ਕਿਸੇ ਗੁਰਦੁਆਰੇ 'ਤੇ ਹਮਲਾ ਹੁੰਦਾ ਹੈ, ਕਿਸੇ ਈਸਾਈ ਧਰਮ 'ਤੇ ਹਮਲਾ ਹੁੰਦਾ ਹੈ। ਇਹ ਚੀਜ਼ਾਂ ਅੱਜ ਦੇਸ਼ ਦਾ ਮੁੱਖ ਵਿਸ਼ਾ ਬਣ ਗਈਆਂ ਨੇ। ਕੋਈ ਨਹੀਂ ਸੋਚਦਾ ਕਿ ਅੱਜ ਕਿੱਥੇ ਦੇਸ਼ ਦੇ ਇਕਨੋਮਿਕ ਹਾਲਾਤ ਹੋ ਗਏ ਨੇ। ਅੱਜ 86 ਰੁਪਈਆ ਦੇ ਕਰੀਬ ਡਾਲਰ ਚਲਿਆ ਗਿਆ ਤੇ ਕਹਿੰਦੇ ਨੇ ਅਸੀਂ ਕਿਸਾਨ ਕਿਉਂ ਰੋਂਦਾ, ਕਿਉਂ ਧਰਨਿਆਂ 'ਤੇ ਬਹਿੰਦਾ। ਬਦਕਿਸਮਤੀ ਹੈ ਇਕੱਠਾ ਹੋ ਕੇ ਨਹੀਂ ਬੈਠ ਰਿਹਾ। ਜੇ 600 ਯੂਨੀਅਨ ਹੈ ਹਿੰਦੁਸਤਾਨ ਦੀ, ਸੂਬੇ ਦੀ ਇੱਕ ਇੱਕ ਯੂਨੀਅਨ ਹੋ ਜਾਵੇ ਅਤੇ ਸਾਰੇ ਇਕੱਠੇ ਬੈਠਣ ਤਾਂ ਦੱਸਣ ਕਿ ਅਸੀਂ ਰੋਂਦੇ ਤਾਂ ਤੁਸੀਂ ਕਹਿੰਦੇ ਅਸੀਂ ਕੀਮਤ ਵਧਾ ਤੀ ਹੈ, ਕੀਮਤ ਤਾਂ ਘਟਦੀ ਜਾਂਦੀ ਹੈ। ਕੀਮਤ 2300 ਜਾਂ 2200 ਰੁਪਏ ਕੁਆਂਟਲ ਨਾਲ ਨਹੀਂ ਗਿਣੀ ਜਾਂਦੀ, ਕੀਮਤ ਗਿਣੀ ਜਾਂਦੀ ਹੈ ਵਟਾਂਦਰੇ ਨਾਲ ਕਿ ਕੀ ਅੱਜ ਸਾਡਾ ਜੇ ਕਣਕ ਹੈ ਜਾਂ ਝੋਨਾ ਹੈ ਜਾਂ ਕੋਈ ਵੀ ਫਸਲ ਅਸੀਂ ਵੇਚਦੇ ਹਾਂ, ਜਿੰਨੀ ਅੱਜ ਤੋਂ 30 ਸਾਲ ਪਹਿਲਾਂ ਵੇਚ ਕੇ ਉਹਦੇ ਵਟਾਂਦਰੇ 'ਚ ਦੂਸਰੀ ਚੀਜ਼ ਆਉਂਦੀ ਸੀ ਜੋ ਅਸੀਂ ਖਰੀਦਦੇ ਹਾਂ, ਅੱਜ ਉਸ ਤੋਂ ਅੱਧੀ ਵੀ ਆਉਂਦੀ ਹੈ। ਇਸ ਕਰਕੇ ਅੱਜ ਦੇਸ਼ ਦੇ ਹਾਲਾਤ ਬਹੁਤ ਬੁਰੇ ਹਾਲਾਤ ਚਲੇ ਗਏ। ਮੈਂ ਕਹਿ ਸਕਦਾ ਕਿ ਜਿਹੜੀਆਂ ਕਮਿਊਨਿਸਟ ਪਾਰਟੀਆਂ ਜਾਂ ਅਕਾਲੀ ਪਾਰਟੀ ਹੈ, ਮਤਭੇਦ ਪਾਰਟੀਆਂ 'ਚ ਆ ਜਾਂਦੇ ਨੇ, ਲੇਕਿਨ ਖਿਆਲ ਸਾਰਿਆਂ ਦੇ ਇੱਕੋ ਹੀ ਨੇ। ਕਮਿਊਨਿਸਟ ਪਾਰਟੀਆਂ ਨੇ ਬੜੀ ਲੜਾਈ ਲੜੀ ਹੈ, ਅਕਾਲੀ ਦਲ ਨੇ ਦੇਸ਼ ਵਾਸਤੇ, ਗਰੀਬਾਂ ਵਾਸਤੇ, ਕਿਸਾਨ ਮਜ਼ਦੂਰ ਵਾਸਤੇ ਬੜੀ ਲੜਾਈ ਲੜੀ ਹੈ। ਪੰਜਾਬ ਦੇ ਮਸਲਿਆਂ ਵਾਸਤੇ ਅਸੀਂ ਇਕੱਠੇ ਹੋ ਕੇ ਜਦੋਂ SYL ਨਿਕਲੀ ਹੈ, ਜੋ ਪਹਿਲਾਂ ਅਸੀਂ ਮੋਰਚਾ ਲਾਇਆ ਸੀ ਪਟਿਆਲੇ ਤੋਂ, ਤਾਂ ਕਾਂਗਰਸ ਨੂੰ ਛੱਡ ਕੇ ਅਸੀਂ ਸਾਰੀਆਂ ਪਾਰਟੀਆਂ ਇਕੱਠਿਆਂ ਨੇ ਮੋਰਚਾ ਲਾਇਆ ਸੀ ਔਰ ਮੋਰਚਾ ਬੜਾ ਕਾਮਯਾਬ ਸੀ। ਬਦਕਿਸਮਤੀ ਨਾਲ ਕਿ ਉਹ ਮੋਰਚਾ ਅੰਮ੍ਰਿਤਸਰ ਚਲਿਆ ਗਿਆ। ਅੰਮ੍ਰਿਤਸਰ ਜਾ ਕੇ ਉਹਦਾ ਨਾਂ ਧਰਮ ਯੁੱਧ ਰੱਖਤਾ, ਤਾਂ ਇਹ ਪਾਰਟੀਆਂ ਅਲੱਗ ਹੋ ਗਈਆਂ। ਜੇ ਕਿਤੇ ਅਸੀਂ ਇਕੱਠੇ ਲੜਦੇ ਰਹਿੰਦੇ, ਬਲੂ ਸਟਾਰ ਸ਼ਾਇਦ ਨਾ ਹੁੰਦਾ, ਜੋ ਮੇਰਾ ਖਿਆਲ ਹੈ ਨਹੀਂ ਸੀ ਹੋਣਾ ਬਲੂ ਸਟਾਰ। ਅੱਜ ਵੀ ਜੋ ਲੋੜ ਹੈ, ਉਹਨੇ ਕਹਿੰਦੇ ਜੀ ਕੀ ਕੀ ਇਹ ਜਿਹੜੇ ਅਸੀਂ ਕਾਨੂੰਨ ਬਣਾ ਰਹੇ ਹਾਂ, ਉਹਦੇ 'ਚ ਕੀ ਅਸਰ ਹੈ? ਜਿਵੇਂ ਪਹਿਲਾਂ ਦੱਸਿਆ ਸੀ ਕਿ ਉਹ ਬਿੱਲ ਜੇਚਰੀ ਜੀ ਹੋਰਾਂ ਨੇ ਮੁਖਾਲਫਤ ਕੀਤੀ, ਸਾਰੀਆਂ ਪਾਰਟੀਆਂ ਨੇ ਵਾਪਸ ਲੈਣਾ ਪਿਆ। ਇਹ ਵੀ ਜਿਹੜੇ ਤਿੰਨ ਬਿੱਲ ਸੀ, ਇਹ ਵਾਪਸ ਲੈਣੇ ਪਏ, ਲੇਕਿਨ ਹੁਣ ਟੇਢੇ ਢੰਗ ਨਾਲ ਦੁਬਾਰਾ ਫਿਰ ਲਿਆ ਰਹੇ ਨੇ। ਅਸੀਂ ਕੋਈ ਸ਼ੱਕ ਨਹੀਂ ਇਕੱਠੇ ਰਹੇ, ਮੈਂ ਨਾਲ ਹੀ ਰਿਹਾ ਉਹਨਾਂ ਸਮਿਆਂ 'ਚ, ਕਿਉਂਕਿ ਕੁਦਰਤੀ ਛੋਟੇ ਸਮੇਂ 'ਚ ਹੀ ਮੈਂ 72 'ਚ ਹੀ MLA ਬਣ ਗਿਆ, 77 'ਚ ਵਜ਼ੀਰ ਬਣ ਗਿਆ। ਅਸੀਂ ਸਾਰੇ ਇਕੱਠੇ ਸੀ ਉਸ ਬਾਜ਼ਾਰ। ਉਸ ਵੇਲੇ ਤਾਂ ਅਸੀਂ ਆਲ ਪਾਰਟੀ ਸਿਵਾਏ ਕਾਂਗਰਸ ਦੇ, ਸੱਜੀ ਕਮਿਊਨਿਸਟ ਪਾਰਟੀ, ਖੱਬੀ ਕਮਿਊਨਿਸਟ ਪਾਰਟੀ ਸਰਕਾਰ 'ਚ ਨਹੀਂ ਸਨ, ਲੇਕਿਨ ਸਾਡੀ ਸਪੋਰਟ ਕਰ ਰਹੇ ਸਨ। ਤੇ BJP ਉਦੋਂ ਬੜੀ ਛੋਟੀ ਪਾਰਟੀ ਹੁੰਦੀ ਸੀ, ਸਾਰੀਆਂ ਪਾਰਟੀਆਂ ਨੇ ਇਕੱਠੇ ਹੋ ਕੇ ਉਹ ਰਾਜ ਕੀਤਾ ਤੇ ਬੜਾ ਅੱਛਾ ਰਾਜ ਸੀ ਉਹ, ਲੇਕਿਨ ਤੋੜਤਾ ਇੰਦਰਾ ਗਾਂਧੀ ਜਦੋਂ ਦੁਬਾਰਾ ਆਈ। ਸੋ ਅੱਜ ਵੀ ਸਾਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਹੈ। ਮੰਤਵ ਸਾਰਿਆਂ ਦਾ ਇੱਕੋ ਹੀ ਹੈ, ਕੋਈ ਬਹੁਤਾ ਫਰਕ ਨਹੀਂ, ਆਪਣੇ ਆਪਣੇ ਤਰੀਕੇ ਨਾਲ ਗੱਲ ਕਰਨ ਦਾ ਢੰਗ ਹੈ। ਇਹ ਜਦੋਂ ਪਾਰਲੀਮੈਂਟ 'ਚ ਇਹ ਆਇਆ, ਤਿੰਨ ਜਿਹੜੇ ਕਾਨੂੰਨ ਸੀ, ਬਹਿਸ ਹੋਣ ਲੱਗੀ, ਬਹੁਤਾ ਰੌਲਾ ਪੈਂਦਾ ਰਿਹਾ। ਤਾਂ ਉਹ ਕਹਿੰਦੇ ਸਾਨੂੰ ਐਂ ਦੱਸੋ ਇਹ 'ਚ ਕਾਲਾ ਕੀ ਹੈ? ਇੱਕ ਇਹ ਦੱਸੋ ਜੀ ਸਾਨੂੰ ਐਂ ਕਹੀ ਜਾਂਦਾ ਮਾੜਾ ਹੈ, ਮਾੜਾ ਹੈ, ਕਹਾ ਕੀ ਹੈ? ਹੁਣ ਛੋਟੀਆਂ ਪਾਰਟੀਆਂ ਨੂੰ ਕਾਮਰੇਡ ਜੀ ਤੋਂ ਵੱਧ ਹੁੰਦੇ ਨੇ, ਉੱਥੇ ਤੋਂ ਵੱਧ ਟਾਈਮ ਮਿਲ ਜਾਂਦਾ ਹੈ। ਕਾਂਗਰਸ ਤੇ ਕਮਿਊਨਿਸਟ ਪਾਰਟੀ ਨੂੰ ਸਭ ਤੋਂ ਵੱਧ ਮਿਲਦਾ ਹੈ। ਅਸੀਂ ਤਾਂ ਛੋਟੇ ਗਰੁੱਪ ਰਹੇ ਨੇ, ਤਿੰਨ ਤਿੰਨ ਮਿੰਟ ਪੰਜ ਦਿੰਦੇ ਨੇ, ਫਿਰ ਤਿੰਨ ਹੀ ਰਹਿ ਜਾਂਦੇ ਨੇ, ਸਾਡੇ ਵਾਰੀ 3 ਮਿੰਟ ਰਹਿ ਜਾਂਦੇ ਨੇ। ਤੇ ਮੈਂ ਕਿਹਾ ਜੀ ਮਿੰਟ ਤਿੰਨ ਨੇ, ਹੁਣ ਤੁਹਾਨੂੰ ਐਕਸਪਲੇਨ ਤਾਂ ਕਰ ਨਹੀਂ ਸਕਦੇ, ਪਰ ਮੈਨੂੰ ਐਂ ਦੱਸ ਦਿਓ ਕਿ ਪੈਦਾ ਕਰਨ ਤੋਂ ਲੈ ਕੇ, ਬੀਜ ਪਾਉਣ ਤੋਂ ਲੈ ਕੇ ਵੇਚਣ ਤੱਕ ਜਦੋਂ ਆ ਕੇ ਮੰਡੀ ਚੀਜ਼ ਆਉਂਦੀ ਹੈ, ਇਹ ਸਾਰੇ ਵਪਾਰੀ ਦਾ ਕਬਜ਼ਾ ਕਰਾ ਰਹੇ ਹੋ। ਨਾ ਸਾਡਾ ਤੁਸੀਂ ਬੀਜ ਰਹਿਣ ਦਿੱਤਾ ਜਵਾਰ ਦਾ ਜਾਂ ਕਣਕ ਦਾ ਜਾਂ ਕਪਾਹ ਦਾ, ਤੇ ਨਾ ਵੇਚਣ ਵਾਲੀ ਮੰਡੀ 'ਚ ਸਾਡਾ ਕੋਈ ਛੋਟਾ ਦੁਕਾਨਦਾਰ ਜਾਂ ਕੋਈ ਹੋਰ ਕਿਸਾਨ ਰਹਿਣ ਦਿੱਤਾ। ਸਾਰੇ ਹੀ ਬਿਰਲੇ ਟਾਟਿਆਂ ਕੋਲ ਚਲੇ ਗਏ, ਅਡਾਨੀਆਂ ਅੰਬਾਨੀਆਂ ਕੋਲ ਚਲੇ ਗਏ, ਸਾਡੇ ਕੋਲ ਰਹਿ ਕੀ ਗਿਆ? ਕਹਿੰਦੇ ਫਿਰ ਫਰਕ ਕੀ ਪੈਂਦਾ? ਤਾਂ ਫਰਕ ਇਹ ਪੈਂਦਾ ਕਿ 2 ਸਾਲ ਤਾਂ ਸਾਨੂੰ ਦੇਣਗੇ ਇਹ ਕੀਮਤਾਂ, ਤੀਜੇ ਸਾਲ ਜਾ ਕੇ ਟੋਟਲ ਮਨਾਪਲੀ ਕਰ ਲੈਣਗੇ ਤੇ ਮਰਜ਼ੀ ਦੇ ਰੇਟ ਦਿਆ ਕਰਨਗੇ। ਤੇ ਦੱਸੋ ਫਿਰ ਸਾਡੇ ਪੱਲੇ ਰਹਿ ਕੀ ਗਿਆ? ਇਸ ਕਰਕੇ ਇਸ ਸਾਰਾ ਕਾਲਾ ਹੀ ਕਾਲਾ, ਇਸ ਚਿੱਟਾ ਦੀਂਹਦਾ ਹੀ ਕੁਛ ਨਹੀਂ। ਸੋ ਅੱਜ ਵੀ ਇਹ ਦੇਸ਼ 'ਚ BJP ਨੇ ਕਾਲਾ ਹੀ ਕਾਲਾ ਕਰਤਾ ਸਭ ਕੁਛ।
ਆਪਣੀ ਗੱਲ ਕਿਤੇ ਵੀ ਇਸ਼ੂ 'ਤੇ ਆਉਣ ਨਹੀਂ ਦਿੰਦੇ। ਹੁਣ ਇੰਨੀ ਮਹਿੰਗਾਈ, ਇੰਨੇ ਹਾਲਾਤ ਕਿਤੇ ਆਉਣ ਤਾਂ ਬੁਰੀ ਪਾਸੇ ਲੈ ਗਏ ਪਾਰਲੀਮੈਂਟ ਦੀਆਂ ਚੋਣਾਂ ਨੂੰ। ਸਾਰੀ ਦੁਨੀਆ 'ਚ ਵੋਟ ਵੈਸੇ ਪੈਂਦੀ ਹੈ ਕਿ ਜੀ ਤੁਸੀਂ ਪਰਚੀ ਪਾਓ, ਇੱਥੇ ਇਕੱਲੇ ਅੜੇ ਬੈਠੇ ਹੈ ਕਿ ਅਸੀਂ ਤਾਂ ਜੀ ਇਸ ਤਰ੍ਹਾਂ ਹੀ ਪਾਵਾਂਗੇ। ਕਾਰਨ ਕੀ ਹੈ? ਕਿਉਂਕਿ ਅਸੀਂ ਸਾਰੇ ਇਕੱਠੇ ਨਹੀਂ। ਮੈਂ ਕਈ ਸਿਆਣਿਆਂ, ਮੈਂ ਤਾਂ ਨਹੀਂ ਜਾਣਦਾ ਇਸ ਸਿਸਟਮ ਨੂੰ, ਮੈਂ ਕਹਾਂ ਕਿ ਮੈਂ ਕੰਪਿਊਟਰ ਦਾ ਮਾਹਰ ਹਾਂ, ਕਿਉਂਕਿ ਅਸੀਂ ਤਾਂ ਪੁਰਾਣਿਆਂ 'ਚੋਂ ਹਾਂ, ਲੜਨ ਵਾਲੇ, ਜੇਲ੍ਹਾਂ ਕੱਟਣ ਵਾਲੇ, ਡਾਂਗੋ ਡਾਂਗੀ ਹੋਣ ਵਾਲੇ, ਨਵੇਂ ਬੱਚੇ ਪੜ੍ਹੇ ਆ ਵੱਧ। ਮੈਂ ਇੱਕ ਦਿਨ ਆਪਣੇ ਜਿਹੜੇ ਇੱਥੋਂ ਦੇ Chandigarh ਦੇ ਮਿਨਿਸਟਰ ਸੀ ਕਾਂਗਰਸ ਦੇ, ਅਸੀਂ ਇਕੱਠੇ ਗੱਡੀ 'ਚ ਆਉਂਦੇ ਸੀ। ਮੈਂ ਕਿਹਾ ਜੀ ਇਹ ਦੱਸੋ ਕਿ ਮੈਨੂੰ ਵੀ ਕਈ ਥਾਂ ਤੋਂ ਲੋਕਾਂ ਨੇ ਕਿਹਾ ਜੀ ਇੰਨੀਆਂ ਵੋਟਾਂ ਸਾਡੀਆਂ ਗਿਣੀਆਂ ਨੇ, ਨਿਕਲੀਆਂ ਇੰਨੀਆਂ ਨੇ, ਤੁਹਾਡਾ ਕੀ ਵਿਚਾਰ ਹੈ, ਕਿ ਹੈ ਗਲਤ ਹੈ ਕਿ ਕਿਸ ਤਰ੍ਹਾਂ ਹੈ? ਕਹਿੰਦੇ ਇਹ ਤਾਂ 100% ਸਹੀ ਹੈ ਵੀ ਇਹ EVM hack ਹੋ ਜਾਂਦੀ ਹੈ। ਮੈਂ ਕਿਹਾ ਫਿਰ ਤੁਸੀਂ ਬੋਲਦੇ ਕਿਉਂ ਨਹੀਂ? ਕਹਿੰਦੇ ਬੋਲਦੇ ਤਾਂ ਨਹੀਂ, ਪਾਰਟੀ ਵਾਲੇ ਕਹਿੰਦੇ ਆਪਾਂ ਬੋਲਾਂ ਕਿਸੇ ਨੇ ਮੰਨਣੀ ਤਾਂ ਹੈ ਨਹੀਂ। ਕਾਂਗਰਸ ਪਾਰਟੀ ਵੀ ਨਹੀਂ ਬੋਲ ਰਹੀ, ਪਤਾ ਉਹਨਾਂ ਨੂੰ ਵੀ ਹੈ। ਜੇ ਹੁਣ ਅਸੀਂ ਧਰਤੀ ਤੋਂ ਕੰਟਰੋਲ ਉੱਪਰ ਜਾ ਕੇ 50,000 ਕਿਲੋਮੀਟਰ 'ਤੇ ਕਰ ਲੈਂਦੇ ਹਾਂ, ਤੇ ਫਿਰ ਇਹ ਕਿੱਡੀ ਕੁ ਚੀਜ਼ ਆ ਮਸ਼ੀਨ। ਸੋ ਹਰ ਪਾਸੇ ਕੋਸ਼ਿਸ਼ ਹੋ ਰਹੀ ਹੈ ਕਿ ਕਿਸ ਤਰ੍ਹਾਂ ਧੱਕੇ ਨਾਲ ਅਸੀਂ ਡੈਮੋਕ੍ਰੇਸੀ ਨੂੰ ਲੀਹ 'ਤੇ ਲਾ ਕੇ ਕਬਜ਼ਾ ਆਪਣਾ ਰੱਖਣਾ ਹੈ। ਸੋ ਮੈਂ ਅੱਜ ਇਸ ਸਮੇਂ 'ਤੇ ਸਾਰਿਆਂ ਨੂੰ ਕਹਾਂਗਾ, ਸਿਆਣੇ ਹੋ ਸਾਰੇ ਬੈਠੇ ਨੇ, ਆਪਣੀ ਸੈਂਟਰਲ ਲੀਡਰਸ਼ਿਪ ਵੀ ਬੈਠੀ ਹੈ, ਕਿ ਆਓ ਆਪਾਂ ਇਕੱਠੇ ਹੋ ਕੇ ਇੱਕ ਵਿਚਾਰਧਾਰਾ ਬਣਾ ਕੇ, ਵਿਚਾਰਧਾਰਾ ਇੱਕ ਤੋਂ ਭਾਵ ਇਹ ਨਹੀਂ ਕਿ ਲਾਈਨ ਪਾਲਿਸੀ ਇੱਕ ਲੈ ਕੇ ਆਪਾਂ ਲੜੀਏ ਕਿ ਜਿਹੜੀ ਇਹ ਪਾਰਟੀ ਜਿਸ ਪਾਸੇ ਨੂੰ ਚੱਲ ਪਈ ਹੈ ਇਹ ਡਿਕਟੇਟਰਸ਼ਿਪ ਵਾਲਾ ਪਾਸਾ ਹੈ, ਆਸਤਾ ਆਸਤਾ ਇਹ ਵਿਧਾਨ ਨੂੰ ਖਤਮ ਕਰਨ ਲੱਗੀ ਹੈ, ਕੱਲੀ ਕੱਲੀ ਚੀਜ਼ ਬਦਲਣ ਲੱਗੀ ਹੈ। ਤੁਸੀਂ ਦੱਸੋ ਕਿ ਇੱਕ ਥਾਂ ਤੋਂ ਦੂਜੀ, ਦੂਜੀ ਤੋਂ ਤੀਜੀ, ਤੀਜੀ ਤੋਂ ਚੌਥੀ, ਮਸੀਤਾਂ ਦਾ ਹੀ ਰੌਲਾ ਪਾਈ ਜਾਂਦੇ ਨੇ, ਸਾਰੀਆਂ ਮਸੀਤਾਂ ਨਿਕਲੀ ਜਾਂਦੀਆਂ ਨੇ। ਕਦੇ ਦੁਨੀਆ ਦਾ ਇਤਿਹਾਸ ਬਦਲਿਆ? ਅੱਜ ਵੀ ਜਿਹੜੀ ਸਾਕਾਗੜ੍ਹੀ ਦੇ ਸ਼ਹੀਦ ਹੋਏ ਨੇ, ਫਰਾਂਸ 'ਚ ਉਹਨਾਂ ਦਾ ਦਿਨ ਮਨਾਇਆ ਜਾਂਦਾ, ਉਹ ਸਰਕਾਰਾਂ ਤਾਂ ਮਾਣ ਕਰਦੀਆਂ ਨੇ। ਅਤੇ ਜੇ ਕੋਈ ਸਮੇਂ 'ਚ ਕਿਸੇ ਵੇਲੇ ਕੋਈ ਰਾਜ ਕਰ ਗਿਆ ਅਤੇ ਉਹ ਕੋਈ ਚੀਜ਼ ਕਰ ਗਿਆ ਅਤੇ ਉਹਦਾ ਨਾਂ ਖਤਮ ਕਰਨਾ ਤਾਂ ਹਿਸਟਰੀ ਹੈ। ਇਸ ਕਰਕੇ ਜਿਹੜੀਆਂ ਚੀਜ਼ਾਂ ਹੋ ਰਹੀਆਂ ਨੇ, ਇਹ ਇੱਕੋ ਹੀ ਮਤਲਬ ਹੈ ਕਿ ਅਸੀਂ ਕਿਵੇਂ ਹਿੰਦੂ ਇਸ ਰਾਜ ਨੂੰ, ਲਫ਼ਜ਼ ਤਾਂ ਇਹ ਸਖਤ ਹੈ, ਕਿਵੇਂ ਬਣਾਉਣਾ ਹੈ। ਅਤੇ ਲੇਕਿਨ ਜੇ ਇਹ ਬਣਿਆ ਤਾਂ ਫਿਰ ਆਪਾਂ ਵੀਰੋ ਜਿਵੇਂ ਸਾਨੂੰ ਤੋੜੀ ਜਾਂਦੇ ਨਾ, ਲੈਣਾ ਕੁਛ ਨਹੀਂ। ਹੁਣ ਇੱਥੇ ਵੀ ਧਰਮ 'ਤੇ ਦੋ ਸਵਾਲ ਪੈਦਾ ਹੁੰਦੇ ਨੇ। ਬਰਾੜ ਸਾਹਿਬ ਨੇ ਕਿਹਾ ਧਰਮ ਕੋਈ ਵੱਖਰੇ ਵੱਖਰੇ ਆ, ਲੇਕਿਨ ਸਿੱਖ ਧਰਮ ਤਾਂ ਐਸਾ ਧਰਮ ਹੈ ਹੀ ਨਹੀਂ ਜਿਹੜਾ ਕਿਸੇ ਨੂੰ ਦਬਾਇਤ ਕਰਦਾ। ਸਿੱਖ ਧਰਮ ਤਾਂ ਉਹ ਧਰਮ ਹੈ ਜਿਹਤੋਂ ਜੇ ਅੱਜ ਵੀ ਇਸ ਯੁੱਗ 'ਚ ਸਬਕ ਸਿੱਖੀਏ, ਕਰੋਨਾ ਵੇਲੇ ਸਾਰੀ ਦੁਨੀਆ ਬਹਿ ਗਈ ਸੀ ਘਰੇ, ਡਾਕਟਰ ਡਰਦੇ, ਕਈ ਬੱਚੇ ਆਪਣੇ ਮਾਤਾ ਪਿਤਾ ਨੂੰ ਸੰਸਕਾਰ ਕਰਨ ਸੀ ਜਾਂਦੇ ਕਿ ਨਹੀਂ ਜੀ ਕਰੋਨਾ ਹੋਇਆ ਅਸੀਂ ਨਾ ਮਰ ਜਾਈਏ। ਡਾਕਟਰ ਵੀ ਇੰਨੇ ਉੱਪਰ ਕੱਪੜੇ ਪਾ ਕੇ ਰੱਖਦੇ ਸੀ, ਡਰਦੇ ਸੀ। ਅਤੇ ਉਸ ਵੇਲੇ ਇਕੱਲੇ ਇਹ ਜਿਹੜਾ ਧਰਮ ਹੈ ਸਿੱਖ ਧਰਮ, ਇਸ ਨੇ ਜਿਹੜੀ ਸੇਵਾ ਕੀਤੀ, ਮੇਰਾ ਖਿਆਲ ਹੈ ਤੁਹਾਨੂੰ ਕਿਸੇ ਨੂੰ ਪਤਾ ਨਹੀਂ, 500 ਕੁਆਂਟਲ ਰੋਜ਼ ਦਾ ਆਟਾ ਪੱਕ ਕੇ ਤੇ ਉਹ 2200 ਬੰਦਾ ਵਰਕਰ ਜਿਹੜਾ ਸੀ ਉਹ ਫ੍ਰੀ ਸੇਵਾ ਕਰਦਾ ਸੀ। ਉਹਦੇ ਨਾਲ ਦਾਲ ਕਿੰਨੀ, ਸਬਜ਼ੀ ਕਿੰਨੀ ਹੈ, ਤੁਸੀਂ ਹਿਸਾਬ ਲਾ ਲਓ। ਔਰ ਹਿੰਦੁਸਤਾਨ 'ਚ ਨਹੀਂ, ਹਿੰਦੁਸਤਾਨ ਦਾ ਇਹ ਅੰਕੜਾ, ਕਿਉਂਕਿ ਮੈਂ SGPC ਵਾਲਿਆਂ ਨੂੰ ਪੁੱਛਿਆ, ਉਦੋਂ ਲੌਂਗੋਵਾਲ ਜੀ ਸੀ ਪ੍ਰਧਾਨ, ਵੀ ਕਿੰਨਾ ਆਟਾ ਰੋਜ਼ ਪੱਕਦਾ। ਦਿੱਲੀ ਤੇ ਇਹ ਦੋਨੋਂ ਕਮੇਟੀਆਂ ਉਦੋਂ ਪਾਰਟੀ ਨਾਲ ਸੀ, ਤਾਂ ਦੋਨਾਂ ਕਮੇਟੀਆਂ 'ਚੋਂ 500 ਕੁਇੰਟਲ ਆਟਾ ਪੱਕਦਾ ਸੀ ਰੋਜ਼ ਦਾ। ਤੇ ਬਾਹਰਲੇ ਮੁਲਕਾਂ 'ਚ ਵੀ ਵੈਸੇ ਕਿ ਸਿੱਖ ਉੱਥੇ ਵੀ ਫ੍ਰੀ ਸੇਵਾ ਕਰ ਰਹੇ ਸੀ। ਇਹ ਸਿੱਖ ਨਹੀਂ ਲਫ਼ਜ਼, ਇਹ ਸਿੱਖ ਧਰਮ ਜਿਹੜਾ ਹੈਗਾ ਉਹ ਧਰਮ ਦੀ ਰਵਾਇਤ ਹੈ ਗੁਰੂ ਨਾਨਕ ਦੇਵ ਜੀ ਦੀ। ਇਸ ਕਰਕੇ ਗੁਰੂ ਨਾਨਕ ਦੇਵ ਤਾਂ ਹਮੇਸ਼ਾ ਕੁਰਾਹੀਆਂ ਦੇ ਖਿਲਾਫ ਲੜਿਆ, ਗਰੀਬ ਦੇ ਖਿਲਾਫ ਖੜਿਆ। ਧਰਮ ਇੱਕ ਵੱਖਰੀ ਚੀਜ਼ ਹੈ, ਸਿਆਸਤ ਇੱਕ ਵੱਖਰੀ ਚੀਜ਼ ਹੈ। ਇੱਥੇ ਆ ਕੇ ਹੁਣ ਸਾਡੇ ਮਤਭੇਦ ਹੋ ਗਏ ਨੇ। ਮੈਂ ਤਾਂ ਥੋੜ੍ਹਾ ਘੱਟ ਬੋਲਦਾ, ਕਈ ਸਖਤ ਬੋਲ ਜਾਂਦੇ ਨੇ, ਮੈਂ ਤਾਂ ਥੋੜ੍ਹਾ ਐਂ ਹੁੰਦਾ ਵੀ ਬੈਲੈਂਸ ਜਿਹਾ ਰੱਖ ਲਈਏ, ਕਿਉਂਕਿ ਪੰਗਾ ਚਾਰ ਚੁਫੇਰੇ ਪੈਂਦਾ। ਲੇਕਿਨ ਹੈ ਇਹ ਦਰੁਸਤ ਕਿ ਧਰਮ ਇੱਕ ਵੱਖਰੀ ਚੀਜ਼ ਹੈ, ਲੇਕਿਨ ਧਰਮ ਉਹ ਧਰਮ ਹੋਣਾ ਚਾਹੀਦਾ ਜਿਵੇਂ ਗੁਰੂ ਨਾਨਕ ਦੇਵ ਜੀ ਨੇ ਹਰ ਜਗ੍ਹਾ ਜਾ ਕੇ ਆਖਿਆ ਸੀ ਕਿ ਹਰ ਇਨਸਾਨ 'ਚ ਪਰਮਾਤਮਾ ਹੈ, ਕੋਈ ਵੀ ਜਗ੍ਹਾ ਪਰਮਾਤਮਾ ਤੋਂ ਬਗੈਰ ਨਹੀਂ ਤੇ ਹਰ ਹਰ ਚੀਜ਼ ਪਰਮਾਤਮਾ। ਇਸ ਕਰਕੇ ਅੱਜ ਅਸੀਂ ਸਾਰੇ ਇਕੱਠੇ ਹੋ ਕੇ ਜੋ ਇਸ ਤਰ੍ਹਾਂ ਦੇ ਸਾਡੇ ਜੋ ਸਾਥੀ ਜਾਂਦੇ ਨੇ, ਕਾਮਰੇਡ ਜੇਤਲੀ ਵਰਗੇ, ਗੁਰੂ ਕਿਰਪਾ ਕਰੇ ਕਮਿਊਨਿਸਟ ਪਾਰਟੀ 'ਚ ਇਸ ਤਰ੍ਹਾਂ ਦੇ ਲੀਡਰ ਹੋਰ ਪੈਦਾ ਹੋਣ, ਕਾਬਲ ਹੋਣ। ਸਲੀਮ ਜੀ ਹੋਰੀ ਬਹੁਤ ਕਾਬਲ ਬੈਠੇ ਨੇ, ਬਾਸੂ ਜੀ ਹੋਰੀ ਬਹੁਤ ਕਾਬਲ ਹੈ, ਬਹੁਤ ਮਿਹਨਤ ਕਰਦੇ। ਮੈਂ ਦੇਖਿਆ ਸੀ ਕਾਫੀ ਸਮਾਂ ਇਕੱਠੇ ਰਹੇ ਸਾਰੇ ਪਾਰਲੀਮੈਂਟ, ਇੱਕ ਦੂਜੇ ਨੂੰ ਸੁਣਦੇ ਸੀ। ਅਸੀਂ ਤਾਂ ਸਾਡੇ ਕੋਲ ਟਾਈਮ ਘੱਟ, ਲੇਕਿਨ ਇਹਨਾਂ ਕੋਲ ਟਾਈਮ ਬਾਅਦ ਬਹੁਤ ਬੋਲਦੇ, ਬੜੇ ਸਿਆਣਪ ਨਾਲ ਗੱਲ ਕਰਦੇ, ਬਹੁਤ ਧਿਆਨ ਨਾਲ ਅਸੀਂ ਬਹਿ ਕੇ ਸੁਣਦੇ। ਸੋ ਅੱਜ ਵੀ ਸਾਨੂੰ ਲੋੜ ਹੈ ਕਿ ਅਸੀਂ ਇਕੱਠੇ ਹੋਈਏ, ਇਕੱਠੇ ਹੋ ਕੇ ਜਿਹੜੀ ਇਹ ਇਸ ਵੇਲੇ ਸਾਡੇ ਦੇਸ਼ ਦੇ ਹਾਲਾਤ ਬਣਾ ਛੱਡੇ ਨੇ BJP party ਨੇ, ਇਹਨਾਂ ਨਾਲ ਤਕੜੇ ਹੋ ਕੇ ਮੁਕਾਬਲਾ ਕਰਾਂਗੇ ਤਾਂ ਹੀ, ਨਹੀਂ ਤੇ ਸਾਰੀ ਗੱਡੀ ਲਾਈਨ ਤੋਂ ਲਹਿ ਜਾਣੀ ਹੈ। ਔਰ ਜਿਹੜੀ ਗਰੀਬ ਹੈ ਉਹ ਹੋਰ ਗਰੀਬ ਹੋ ਜਾਣਾ। ਤੇ ਮੈਂ ਤਾਂ ਸਮਝਦਾ ਪੂਰੀ ਇਕਨੋਮਿਕਸ ਤਾਂ ਮੈਨੂੰ ਆਉਂਦੀ ਨਹੀਂ ਜੀ ਸਲੀਮ ਸਾਹਿਬ, ਪਰ ਮੇਰੇ ਖਿਆਲ 'ਚ ਇਕੱਲਾ ਹਿੰਦੁਸਤਾਨ ਨਹੀਂ, ਜੇ ਪੂਰੀ ਸਟੱਡੀ ਕਰੋ ਵਰਲਡ 'ਤੇ ਹੀ ਮਲਟੀਨੈਸ਼ਨਲ ਦਾ ਕਬਜ਼ਾ ਹੋ ਚੁੱਕਿਆ ਹੈ। ਅੱਜ ਸਾਰਾ ਵਰਲਡ ਹੀ ਮਲਟੀਨੈਸ਼ਨਲ ਦੀ ਹਿਸਾਬ ਕਿਤਾਬ ਚੱਲ ਰਿਹਾ ਹੈ ਤੇ ਹਿੰਦੁਸਤਾਨ ਤਾਂ ਪੂਰੀ ਮੋਨੋਪੋਲੀ ਹੋ ਚੁੱਕੀ ਹੈ। ਔਰ ਮਲਟੀਨੈਸ਼ਨਲ 'ਚ ਵੀ ਨਵੀਂ ਗੱਲ ਹੋ ਗਈ ਹੈ ਕਿ ਜੇ ਅਡਾਨੀ ਤੇ ਅੰਬਾਨੀ ਅੱਗੇ ਜਾ ਰਹੇ, ਦੂਜੇ ਜਿਹੜੇ ਪਹਿਲੇ ਸੀਗੇ ਅਮੀਰ, ਉਹ ਅਮੀਰਾਂ ਨੂੰ ਤਾਂ ਬਹੁਤਾ ਕੁਛ ਮਿਲ ਨਹੀਂ ਰਿਹਾ, ਉਹ ਵੀ ਛੱਡ ਛੱਡ ਜਾ ਰਹੇ ਨੇ। ਇਹ ਅੰਕੜੇ ਦੇਖਦੇ ਕਿ ਜਿਹੜੇ ਪਹਿਲੇ ਅਮੀਰ ਸੀ ਉਹਨਾਂ ਵਿਤਕਰਾ ਹੋਗਾ, ਉਹ ਛੱਡ ਕੇ ਰੁਪਈਆ ਲੈ ਕੇ ਬਾਹਰ ਜਾ ਰਹੇ ਨੇ, ਹੋਰ ਨੁਕਸਾਨ ਹੋ ਰਿਹਾ ਦੇਸ਼ ਦਾ। ਇਕੱਲੇ ਦੋ ਘਰਾਣੇ ਆ ਜਿਹੜੇ ਅੱਗੇ ਦੀ ਅੱਗੇ ਜਾ ਰਹੇ ਆ। ਔਰ ਜਿਸ ਤਰ੍ਹਾਂ ਆਇਆ ਸੀ 14 'ਚ ਸ਼੍ਰੀ ਮੋਦੀ ਜੀ, ਉਸ ਦਿਨ ਇਹ ਅਡਾਨੀ ਸੀ ਜਿਹੜਾ ਕਰਜ਼ਾਈ ਸੀ, ਇਹਨੂੰ ਬੈਂਕ ਤੋਂ ਲੋਨ ਨਹੀਂ ਸੀ ਮਿਲਦਾ। ਤੇ ਮੈਨੂੰ ਇਹ ਵੀ ਯਾਦ ਹੈ, ਮੇਰੇ ਖਿਆਲ ਨਾਲ ਜੇਤਲੀ ਜੀ ਬੋਲੇ ਸੀ ਸ਼ਾਇਦ ਪਹਿਲਾਂ ਕਿ ਜੀ ਤੁਸੀਂ ਇਹਨੂੰ ਜਹਾਜ਼ 'ਤੇ ਕਿਵੇਂ ਲੈ ਕੇ ਗਏ ਹੋ, ਇਹਨੂੰ ਨਾਲ ਪਲੇਨ 'ਚ ਕਿਉਂ ਬਿਠਾ ਕੇ ਲਏ ਹੋ, ਇਹ ਤੇ ਕਰਜ਼ਾਈ ਆ, ਤੁਸੀਂ ਜਾ ਕੇ ਇਹਨੂੰ ਆਸਟ੍ਰੇਲੀਆ ਖਬਰ ਕਿੱਥੇ ਪਹਿਲੀ ਵਾਰ ਲੈ ਗਿਆ ਕਿ ਤੁਸੀਂ ਇਹਨੂੰ ਜਾ ਕੇ ਉੱਥੇ ਇਹਦੀ ਮਦਦ ਕਰਕੇ ਆਏ ਹੋ, ਇਹ ਤਾਂ ਤੁਹਾਡਾ ਜਿਹੜਾ ਹੈ ਬਹੁਤ ਨਜਾਇਜ਼ ਹੈ, ਪੱਖਪਾਤ ਹੈ। ਇਸ ਕਰਕੇ ਇਹ ਲੋਕ ਹੁਣ ਇਕੱਲੇ ਦੋ ਘਰਾਣੇ ਅੱਗੇ ਵਧ ਰਹੇ ਨੇ।
ਸੋ ਅੱਜ ਮੈਂ ਇੱਥੇ ਹੋਰ ਜ਼ਿਆਦਾ ਸਮਾਂ ਕਾਫੀ ਤੁਹਾਡਾ ਲੈ ਗਿਆ, ਨਾ ਲੈਂਦਾ ਹੋਇਆ ਇੰਨੀ ਜ਼ਰੂਰ ਹੈ ਕਿ ਜਿੱਥੇ ਸ਼ਰਧਾ ਸਤਿਕਾਰ ਜੇਤੀ ਦੀ ਉਹਨਾਂ ਭੇਟ ਕਰਦੇ ਹਾਂ ਔਰ ਤੁਹਾਡੇ ਅਖਬਾਰ ਵਾਸਤੇ ਵੀ ਦੁਆ ਕਰਦੇ ਹਾਂ ਕਿ ਇਹੋ ਜਿਹੇ ਅਖਬਾਰ ਵੱਧ ਤੋਂ ਵੱਧ ਜਾਣੇ ਚਾਹੀਦੇ ਤਾਂ ਕਿ ਪਬਲਿਕ ਜਾਗਰਤ ਆਉਂਦੀ ਹੈ। ਦੂਸਰਾ ਮੈਂ ਬੇਨਤੀ ਕਰਦਾ ਕਿ ਆਓ ਬਹਿ ਕੇ ਆਪਾਂ ਮੀਟਿੰਗਾਂ ਕਰਕੇ ਕੋਸ਼ਿਸ਼ ਕਰਿਆ ਕਰੀਏ, ਜੇ ਕੋਈ ਖਿਆਲਾਂ ਦੇ ਮਤਭੇਦ ਆ ਉਹਨੂੰ ਪਾਸੇ ਰੱਖ ਕੇ ਸੂਬੇ ਵਾਸਤੇ, ਦੇਸ਼ ਵਾਸਤੇ ਤੇ ਗਰੀਬ ਲੋਕਾਂ ਵਾਸਤੇ ਆਪਾਂ ਇਕੱਠੇ ਹੋ ਕੇ ਲੜਾਈ ਲੜੀਏ। ਇਹ ਆਪਣਾ ਸਾਰਿਆਂ ਦਾ ਨਿਸ਼ਾਨਾ ਹੋਣਾ ਚਾਹੀਦਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।